ਜਦੋਂ ਬਾਰਿਸ਼ ਦਾ ਮੌਸਮ ਆ, ਮੌਸਮ ਬੜੀ ਖਰਾਬ ਆ ਹੋਈ ਵੀ ਆ, ਇਹਦੇ ਬਾਵਜੂਦ ਲੜਕੀਆਂ, ਲੜਕੇ, ਬੀਬੀਆਂ, ਬਜ਼ੁਰਗ ਔਰਤਾਂ ਸੇਵਾ ਕਰ ਰਹੀਆਂ ਨੇ, ਬੱਚੇ ਸੇਵਾ ਕਰ ਰਹੇ ਨੇ। ਇਹ ਸੇਵਾ ਭਾਵਨਾ, ਸੇਵਾ ਸਿਮਰਨ ਦਾ ਜੋ ਸਾਨੂੰ ਕੰਸੈਪਟ ਗੁਰੂ ਸਾਹਿਬ ਨੇ ਦਿੱਤਾ, ਮੈਂ ਸਮਝਦਾ ਉਹ ਇੱਥੋਂ ਸਾਨੂੰ ਪ੍ਰਗਟ ਹੁੰਦਾ। ਔਰ ਅੱਜ ਤਾਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਆ, ਮਾਤਾ ਗੁਜਰੀ ਜੀ ਦੀ ਸ਼ਹਾਦਤ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਸ਼ਹਾਦਤ, ਧਰਮ ਲਈ, ਸੱਚ ਲਈ, ਹੱਕ ਲਈ ਆਪਾ ਵਾਰਨ ਦੀ ਇੱਕ ਪ੍ਰੇਰਨਾ।
ਜਿਹੜਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ, ਪਰਿਵਾਰ ਵਿਛੋੜਾ, ਉਸ ਤੋਂ ਬਾਅਦ ਚਮਕੌਰ ਸਾਹਿਬ ਦੀ ਜੰਗ ਤੇ ਲਾਸਾਨੀ ਲੜਾਈ ਜਿਹੜੀ ਚਮਕੌਰ ਸਾਹਿਬ ਦੇ ਵਿੱਚ ਲੜੀ ਗਈ, ਉਸ ਤੋਂ ਬਾਅਦ ਇੱਕ ਲਾਸਾਨੀ ਸ਼ਹਾਦਤ ਜਿਹੜੀ ਬੱਚਿਆਂ ਨੇ, ਸਾਡੀ ਕੌਮ ਦਿਆਂ ਨੇ ਆਉਣ ਵਾਲੀ ਨਸਲ ਨੂੰ ਦੱਸਣ ਲਈ ਕਿ ਜ਼ਬਰ ਤੇ ਜ਼ੁਲਮ ਅੱਗੇ ਨਹੀਂ ਝੁਕਣਾ।
ਇਹ ਹਰ ਜਗ੍ਹਾ ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ। ਇਹ ਜਿਹੜੀ ਪਹਿਲੀ ਮਰਿਆਦਾ ਹੈ ਸਾਡੀ ਸਿੱਖ ਧਰਮ ਦੀ, ਉਹਨੂੰ ਇਹ ਸੂਝ ਦੇ ਰਹੇ, ਇਹ ਤਾਕਤ ਦੇ ਰਹੇ ਤਾਂ ਕਿ ਹਰ ਇੱਕ ਗਰੀਬ ਅਮੀਰ ਨੂੰ ਬਰਾਬਰ ਤੇ ਖਾਣਾ ਖਵਾ ਕੇ ਇੱਕ ਸੂਤ ਵਿੱਚ ਰੱਖਿਆ ਜਾ ਸਕੇ। ਜਿੱਥੇ ਵੀ ਕੋਈ ਸਮਾਗਮ ਹੋਵੇ ਜਾਂ ਨਾ ਹੋਵੇ, ਤਾਂ ਹਰ ਵਕਤ ਲੰਗਰ ਦੀ ਸੂਧ ਰੱਖਦੇ ਨੇ।
ਤੇ ਸਿੱਖ ਕੌਮ ਤਾਂ ਵੈਸੇ ਹੀ ਇਹਨਾਂ ਚੀਜ਼ਾਂ ਵਾਸਤੇ ਜਾਣੀ ਜਾਂਦੀ ਹੈ ਕਿ ਭਾਵੇਂ ਆਪਣਾ ਬਾਹਰ ਫੋਰਨ ਕੰਟਰੀ 'ਚ ਕਿਧਰੇ ਭੁਚਾਲ ਆ ਜਾਵੇ ਜਾਂ ਕੁਛ ਆ ਜਾਵੇ, ਕੋਈ ਇਹੋ ਜਿਹੀ ਕਰੋਪੀ ਆ ਜਾਵੇ, ਤਾਂ ਲੰਗਰ ਦੀ ਇੱਕ ਪ੍ਰਥਾ ਜਿਹੜੀ ਸਾਡੇ ਵਿੱਚ ਜ਼ਰੂਰੀ ਹੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੀਤ ਕੌਰ, ਤੁਸੀਂ ਦੇਖ ਰਹੇ ਹੋ Nabaz e punjab channel. Mohali ਨਗਰ ਨਿਗਮ ਦੇ ਸਾਬਕਾ ਡਿਪਟੀ ਮੇਅਰ ਮਨਜੀਤ ਸਿੰਘ ਸੇਠੀ ਵੱਲੋਂ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਮਾਤਾ ਗੁਜਰੀ ਜੀ ਅਤੇ ਚਾਰ ਸਾਹਿਬਜ਼ਾਦਿਆਂ ਅਤੇ ਸਮੂਹ ਸ਼ਹੀਦਾਂ ਸਿੰਘ ਸਿੰਘਣੀਆਂ ਦੀ ਯਾਦ ਦੇ ਵਿੱਚ ਅੱਜ ਮੋਹਾਲੀ ਵਿਖੇ ਵਿਸ਼ਾਲ ਲੰਗਰ ਲਗਾਇਆ ਗਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸ਼੍ਰੀ ਚੰਦੂਮਾਜਰਾ ਅਤੇ MLA ਕੁਲਵੰਤ ਸਿੰਘ ਨੇ ਮਨਜੀਤ ਸਿੰਘ ਸੇਠੀ ਅਤੇ ਹੋਰਨਾਂ ਮੋਤਬਰਾਂ ਵਿਅਕਤੀਆਂ ਨਾਲ ਮਿਲ ਕੇ ਰਾਹਗੀਰਾਂ ਨੂੰ ਲੰਗਰ ਵਰਤਾਇਆ ਅਤੇ ਪ੍ਰਬੰਧਕ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਮਨਜੀਤ ਸਿੰਘ ਸੇਠੀ ਨੇ ਲੰਗਰ ਪ੍ਰਥਾ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੋਹਾਲੀ ਦੀ ਸੰਗਤ ਵੱਲੋਂ ਹਰੇਕ ਸਾਲ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਲੰਗਰ ਲਗਾਇਆ ਜਾਂਦਾ ਹੈ।
ਅੱਜ ਸਾਹਿਬ ਮਨਜੀਤ ਸਿੰਘ ਜੀ ਸੇਠੀ ਸਾਹਿਬ ਜਿਹੜੇ ਸਾਬਕਾ ਮੇਅਰ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਸਾਰੀ ਸੰਗਤ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਲੰਗਰ ਲਾਇਆ ਮੋਹਾਲੀ ਦੀ ਸੰਗਤ ਵੱਲੋਂ। ਬੜੀ ਖੁਸ਼ੀ ਹੁੰਦੀ ਆ ਜਦੋਂ ਬਾਰਿਸ਼ ਦਾ ਮੌਸਮ ਆ, ਮੌਸਮ ਬੜੀ ਖਰਾਬ ਆ ਹੋਈ ਵੀ ਆ, ਇਹਦੇ ਬਾਵਜੂਦ ਲੜਕੀਆਂ, ਲੜਕੇ, ਬੀਬੀਆਂ, ਬਜ਼ੁਰਗ ਔਰਤਾਂ ਸੇਵਾ ਕਰ ਰਹੀਆਂ ਨੇ, ਬੱਚੇ ਸੇਵਾ ਕਰ ਰਹੇ ਨੇ। ਇਹ ਸੇਵਾ ਭਾਵਨਾ, ਸੇਵਾ ਸਿਮਰਨ ਦਾ ਜੋ ਸਾਨੂੰ ਕੰਸੈਪਟ ਗੁਰੂ ਸਾਹਿਬ ਨੇ ਦਿੱਤਾ, ਮੈਂ ਸਮਝਦਾ ਉਹ ਇੱਥੋਂ ਸਾਨੂੰ ਪ੍ਰਗਟ ਹੁੰਦਾ। ਔਰ ਅੱਜ ਤਾਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ, ਮਾਤਾ ਗੁਜਰੀ ਜੀ ਦੀ ਸ਼ਹਾਦਤ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਸ਼ਹਾਦਤ, ਧਰਮ ਲਈ, ਸੱਚ ਲਈ, ਹੱਕ ਲਈ ਆਪਾ ਵਾਰਨ ਦੀ ਇੱਕ ਪ੍ਰੇਰਨਾ ਔਰ ਮਨੁੱਖੀ ਹੱਕਾਂ ਲਈ ਆਪਾ ਵਾਰਨ ਦੀ ਪ੍ਰੇਰਨਾ ਅਸੀਂ ਲੈ ਕੇ ਜਾਂਦੇ ਹਾਂ ਇਹਨਾਂ ਦਿਹਾੜਿਆਂ 'ਤੇ। ਔਰ ਸ਼ਹੀਦੀ ਦਿਹਾੜਿਆਂ 'ਤੇ ਜਦੋਂ ਲੋਕ ਲੰਗਰ ਲਾ ਕੇ ਸੇਵਾ ਕਰਦੇ ਨੇ, ਇਹ ਸਾਨੂੰ ਹੋਰ ਵੀ ਬਹੁਤ ਸਕੂਨ ਆਉਂਦਾ। ਸੋ ਮੈਂ ਮੋਹਾਲੀ ਦੀ ਸੰਗਤ ਦਾ, ਮਨਜੀਤ ਸਿੰਘ ਜੀ ਸੇਠੀ ਅਤੇ ਇਹਨਾਂ ਦੀ ਸਾਰੀ ਸੰਸਥਾ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਹਰ ਸਾਲ ਦੀ ਤਰ੍ਹਾਂ ਇਹ ਲੰਗਰ ਦੀ ਸੇਵਾ ਕਰ ਰਹੇ ਨੇ।
ਹਾਂਜੀ ਸਰ, ਜਿੱਦਾਂ ਕਿ ਸਭਾ ਦੇ ਦਿਨ ਚੱਲ ਰਹੇ ਨੇ, ਸੋ ਇਹ ਸ਼ਾਹ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਤੁਸੀਂ ਲੰਗਰ ਲਗਾਇਆ, ਤਾਂ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਆਪਣੇ ਸਿੱਖ ਧਰਮ ਦੀ ਰਵਾਇਤ ਹੈ। ਸਭ ਤੋਂ ਪਹਿਲਾਂ ਜਿੱਥੇ ਵੀ ਕੋਈ ਸਮਾਗਮ ਹੋਵੇ ਜਾਂ ਨਾ ਹੋਵੇ ਤਾਂ ਹਰ ਵਕਤ ਲੰਗਰ ਦੀ ਸੂਧ ਰੱਖਦੇ ਨੇ। ਆਹ ਜਿਹੜਾ ਹੈ ਇਹ ਸਾਰੀ ਵਰਲਡ ਦੇ ਵਿੱਚ ਬਹੁਤ ਹਿੱਤ ਰੱਖਦਾ ਹੈ, ਬਹੁਤ ਜਾਨ ਰੱਖਦਾ ਹੈ ਕਿ ਉੱਥੇ ਕੀ ਕੀ ਛੋਟੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਾ ਜਿਹੜਾ ਦਿਹਾੜਾ ਹੈ ਉਹ ਜ਼ਿਆਦਾ ਮਨਾਇਆ ਜਾਂਦਾ ਧੂਮ ਧਾਮ ਨਾਲ ਹਰ ਸਾਲ। ਇਹ ਨਹੀਂ ਅੱਜ ਨਹੀਂ ਹੁਣ ਨਹੀਂ ਹੈ। ਅਤੇ ਉੱਥੋਂ ਹੀ ਮਨਜੀਤ ਸਿੰਘ ਸੇਠੀ ਵਰਗਿਆਂ ਨੇ ਸੂਝ ਲਈ ਹੈ ਕਿ ਹੋਰ ਤਾਂ ਬਹੁਤ ਕਾਰਜ ਨੇ ਸਾਡੇ ਕਰਨ ਨੂੰ, ਕਿਤੇ ਕਿਤੇ ਸਕੂਲਾਂ ਦੇ, ਕਾਲਜਾਂ ਦੇ, ਜ਼ਮੀਨਾਂ ਦੇ, ਪਰ ਜਿਹੜਾ ਇਹ ਕਾਰਜ ਹੈ ਜਿਹਨੇ ਨੂੰ ਪਹਿਲਾਂ ਮੂਹਰੇ ਰੱਖਿਆ ਫਰੰਟ 'ਤੇ, ਉਹ ਬੜੀ ਪ੍ਰਾਪਤੀ ਦੀ ਗੱਲ ਹੈ, ਇੱਕ ਬਹੁਤ ਵੱਡੀ ਪ੍ਰਾਪਤੀ ਦੀ ਗੱਲ ਹੈ। ਸੋ ਮੈਂ ਉਮੀਦ ਰੱਖਦਾ ਕਿ ਇਹਨਾਂ ਨੂੰ ਹੋਰ ਵੀ ਸਮਰੱਥਾ ਦੇਵੇ ਪਰਮਾਤਮਾ, ਇਸੇ ਤਰ੍ਹਾਂ ਚੱਲਣ ਦਾ ਅੱਗੇ ਤੋਂ ਅੱਗੇ। ਹੋਰ ਇੱਕ ਥਾਂ ਨਹੀਂ, ਇਹ ਹਰ ਜਗ੍ਹਾ ਥਾਂ ਥਾਂ 'ਤੇ ਲੰਗਰ ਲੱਗੇ ਹੋਏ ਨੇ। ਇਹ ਜਿਹੜੀ ਪਹਿਲੀ ਮਰਿਆਦਾ ਹੈ ਸਾਡੀ ਸਿੱਖ ਧਰਮ ਦੀ, ਉਹਨੂੰ ਇਹ ਸੂਝ ਦੇ ਰਹੇ, ਫਿਰ ਤਾਕਤ ਦੇ ਰਹੇ ਤਾਂ ਕਿ ਹਰ ਇੱਕ ਗਰੀਬ ਅਮੀਰ ਨੂੰ ਬਰਾਬਰ 'ਤੇ ਖਾਣਾ ਖਵਾ ਕੇ ਇੱਕ ਸੂਤ ਵਿੱਚ ਰੱਖਿਆ ਜਾ ਸਕੇ।
ਤੇ ਆਉਣ ਵਾਲੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਆਉਣ ਵਾਲੀ ਪੀੜ੍ਹੀ ਨੂੰ ਉਹ ਸਾਡੇ 'ਤੇ ਨਿਰਭਰ ਕਰਦਾ, ਜਿਹੜੀ ਸਿੱਖ ਧਰਮ ਦੀ ਮੇਨ ਸੰਸਥਾ ਹੈ ਸ਼੍ਰੋਮਣੀ ਕਮੇਟੀ, ਜੇ ਉਹ ਕੋਈ ਇੱਧਰ ਧਿਆਨ ਦੇਵੇ ਆਪਣੇ ਸੰਸਥਾਵਾਂ ਨੂੰ, ਜਿਸ ਤਰ੍ਹਾਂ ਕਿ ਪ੍ਰਾਈਵੇਟ ਦੇ ਰਹੇ ਨੇ, ਤਾਂ ਉਹਨਾਂ ਦੇ ਨਾਲ ਜਾ ਕੇ ਖੜ੍ਹਾਈਏ ਤਾਂ ਬਹੁਤ ਵੱਡੀ ਪ੍ਰਾਪਤੀ ਹੈ। ਪਿਛਲੀ ਵਾਰ ਚੁੰਨੀ ਕਲਾਂ 'ਚ ਬਾਬਾ ਇਕਬਾਲ ਸਿੰਘ ਉਹਨਾਂ ਨੇ ਇੱਕ ਆਪਣਾ ਸਕੂਲ ਖੋਲ੍ਹਿਆ ਸੀ, ਉਹ ਉਹਨਾਂ ਦਾ 129ਵਾਂ ਸਕੂਲ ਸੀ, ਜਿਹਦੇ ਵਿੱਚ ਕੋਈ ਗੁੰਜਾਇਸ਼ ਹੀ ਨਹੀਂ ਗੱਲ ਰਹੀ ਛੱਡੀ ਉਹਨਾਂ ਨੇ। ਐਡੀ ਪਰਪੱਕਤਾ ਦੇ ਨਾਲ ਉਹ ਸੰਸਥਾ ਨੂੰ ਚਲਾਇਆ ਕਿ ਬਾਹਰਲੇ ਮੁਲਕ ਵੀ ਉਹਨੂੰ ਅਡੋਪਟ ਕਰ ਰਹੇ ਨੇ ਉਸੇ ਦੇ ਉੱਤੇ। ਸੋ ਮੈਂ ਚਾਹੁੰਦਾ ਕਿ ਅਸੀਂ ਵੀ ਉਪਰਾਲਾ ਮਾਰ ਕੇ ਆਪਣਾ ਹਿੱਸਾ ਪਾਈਏ ਜਿੰਨਾ ਕੁ ਹੋ ਸਕਦਾ ਹੈ।
ਹਾਂਜੀ ਸਰ, ਤੁਸੀਂ ਲੰਗਰ ਲਗਾਇਆ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤਾਂ ਲੰਗਰ ਮੈਂ ਨਹੀਂ ਲਗਾਇਆ, ਲੰਗਰ ਸੰਗਤ ਦਾ ਲੱਗਿਆ ਹੋਇਆ, ਲੰਗਰ ਗੁਰੂ ਦਾ ਹੁੰਦਾ। ਦੂਜੀ ਗੱਲ ਇਹ ਦੱਸਣ ਵਾਲੀ, ਜਿੱਦਾਂ ਹੁਣ ਸਾਡੇ ਸੀਨੀਅਰ ਨੇ ਸਰਦਾਰ ਹਰਭਜਨ ਸਿੰਘ ਸ਼ੇਰਗਿੱਲ ਸਾਹਿਬ ਨੇ ਦੱਸਿਆ ਹੀ ਹੈ ਤੁਹਾਨੂੰ ਕਿ ਸਿੱਖ ਮਰਿਆਦਾ ਦੇ ਵਿੱਚ ਇੱਕ ਜਿਹੜੇ ਦਿਹਾੜੇ ਨੇ, ਜਿਹੜਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ, ਪਰਿਵਾਰ ਵਿਛੋੜਾ, ਉਸ ਤੋਂ ਬਾਅਦ ਚਮਕੌਰ ਸਾਹਿਬ ਦੀ ਜੰਗ ਅਤੇ ਲਾਸਾਨੀ ਲੜਾਈ ਜਿਹੜੀ ਚਮਕੌਰ ਸਾਹਿਬ ਦੇ ਵਿੱਚ ਲੜੀ ਗਈ, ਉਸ ਤੋਂ ਬਾਅਦ ਇੱਕ ਲਾਸਾਨੀ ਸ਼ਹਾਦਤ ਜਿਹੜੀ ਬੱਚਿਆਂ ਨੇ ਸਾਡੀ ਕੌਮ ਦਿਆਂ ਨੇ ਆਉਣ ਵਾਲੀ ਨਸਲ ਨੂੰ ਦੱਸਣ ਲਈ ਕਿ ਜ਼ਬਰ ਅਤੇ ਜ਼ੁਲਮ ਅੱਗੇ ਨਹੀਂ ਝੁਕਣਾ, ਉਸ ਦੀ ਇੱਕ ਮਿਸਾਲ ਸੀ ਫਤਿਹਗੜ੍ਹ ਸਾਹਿਬ ਸ਼ਹੀਦੀ ਦਾ ਦਿਹਾੜਾ। ਉਸ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਸੀਂ ਹਰ ਸੰਗਤ, ਹਰ ਬੰਦੇ ਵਾਸਤੇ ਲੰਗਰ ਦਾ ਪ੍ਰੇਰਨਾ ਦਿੱਤੀ ਗਈ ਹੈ। ਇੱਥੋਂ ਸਾਡੀ ਪਤਾ ਲੱਗਦੀ ਹੈ ਕਿ ਅਸੀਂ ਜ਼ਬਰ ਜ਼ੁਲਮ ਦੇ ਅੱਗੇ ਨਹੀਂ ਝੁਕਦੇ, ਇਹ ਇੱਕ ਸਾਡੀ ਨਿਸ਼ਾਨੀ ਹੈ। ਅਤੇ ਸਿੱਖ ਕੌਮ ਤਾਂ ਵੈਸੇ ਹੀ ਇਹਨਾਂ ਚੀਜ਼ਾਂ ਵਾਸਤੇ ਜਾਣੀ ਜਾਂਦੀ ਹੈ ਕਿ ਭਾਵੇਂ ਆਪਣਾ ਬਾਹਰ ਫੋਰਨ ਕੰਟਰੀ 'ਚ ਕਿਧਰੇ ਭੁਚਾਲ ਆ ਜਾਵੇ ਜਾਂ ਕੁਛ ਆ ਜਾਵੇ, ਕੋਈ ਇਹੋ ਜਿਹੀ ਕਰੋਪੀ ਆ ਜਾਵੇ, ਤਾਂ ਲੰਗਰ ਦੀ ਇੱਕ ਪ੍ਰਥਾ ਜਿਹੜੀ ਸਾਡੇ ਵਿੱਚ ਜ਼ਰੂਰੀ ਹੈ।
ਸੇਠੀ ਸਾਹਿਬ, ਅੱਗੇ ਤੁਸੀਂ ਜਿਹੜਾ ਹੈਗਾ YPS ਚੌਂਕ ਤੇ ਲੰਗਰ ਲਗਾਉਂਦੇ ਸੀ, ਐਤਕੀ ਇਸ ਵਾਰੀ ਇੱਧਰ ਲਗਾਇਆ, ਕੋਈ ਕਾਰਨ?
ਹਾਂਜੀ, ਉਹਦੇ 'ਚ ਕਾਰਨ ਇਹ ਸੀ ਕਿ ਉੱਥੇ ਬੰਦੀ ਸਿੰਘਾਂ ਦਾ ਇੱਕ ਤਾਂ ਲੱਗਿਆ ਹੋਇਆ ਸੀ ਉੱਥੇ ਆਪਣਾ ਬੈਠੇ ਸੀ, ਮੋਰਚਾ ਲੱਗਿਆ ਹੋਇਆ ਸੀਗਾ। ਉਹ ਮੋਰਚੇ ਨੂੰ ਮੁੱਖ ਰੱਖਦੇ ਹੋਏ ਤੇ ਉੱਥੇ ਰੁਕਾਵਟ ਬਹੁਤ ਹੋ ਜਾਣੀ ਸੀ, ਕਿਉਂਕਿ ਲੰਗਰ ਦੇ ਵਾਸਤੇ ਕਈ ਵਾਰੀ ਤੁਹਾਨੂੰ ਪਤਾ ਹੀ ਆ ਵੀ ਕਾਫੀ ਜਾਮ ਜਿਹਾ ਲੱਗ ਜਾਂਦਾ ਤੇ ਲੋਕਾਂ ਨੂੰ ਤਕਲੀਫ ਹੋਣੀ ਸੀ। ਅਸੀਂ ਇਸ ਕਰਕੇ ਇਹ ਸੋਚਿਆ ਵੀ ਇੱਥੇ ਲੰਗਰ ਠੀਕ ਆ, ਨਾਲੇ ਇੱਥੋਂ ਹੀ ਹੁਣ ਸਾਰੀ ਜਿਹੜੀ ਸੰਗਤ ਆ ਫਤਿਹਗੜ੍ਹ ਸਾਹਿਬ ਨੂੰ ਜਾਂਦੀ ਆ। ਇਹਨੂੰ ਮੁੱਖ ਰੱਖਦੇ ਹੋਏ ਅਸੀਂ ਇੱਥੇ ਇਹ ਥਾਂ ਚੁਣੀ ਹੈ। ਹਾਂ, ਪਿਛਲੇ 2 ਸਾਲ ਤੋਂ ਇੱਥੇ ਹੀ ਲੱਗ ਰਿਹਾ। ਹਾਂਜੀ, 2 ਸਾਲ ਤੋਂ।
ਅੱਗੇ ਨੂੰ ਵੀ
ਹਾਂ, ਅੱਗੇ ਨੂੰ ਵੀ ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿ ਉੱਥੇ ਲਾਵਾਂਗੇ ਲੰਗਰ ਜਿੱਥੇ ਕਿ ਲੋਕਾਂ ਨੂੰ ਸਹੂਲਤ ਰਵੇ।
ਇੱਦਾਂ ਦੀਆਂ ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਨਬਜ਼ੇ ਪੰਜਾਬ ਚੈਨਲ ਦੇ ਨਾਲ। ਧੰਨਵਾਦ।